ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। 1 ਜੂਨ ਨੂੰ ਵੋਟਾਂ ਪੈਣੀਆਂ ਨੇ, 4 ਜੂਨ ਨੂੰ ਰਿਜ਼ਲਟ ਆਣੇ ਨੇ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ 4 ਜੂਨ ਨੂੰ ਪਤਾ ਲੱਗਣਾ ਹੈ। ਪਰ 1 ਜੂਨ ਨੂੰ ਇੱਕ ਖਾਸ ਜ਼ਰੂਰੀ ਕੰਮ ਕਰਨ ਵਾਲਾ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਉਹ ਖਾਸ ਕੰਮ ਕੀ ਹੈ, ਇਹ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹਰ ਪਿੰਡ, ਹਰ ਸ਼ਹਿਰ ਤੱਕ ਪਹੁੰਚਣੀ ਚਾਹੀਦੀ ਹੈ, ਤੇ ਆਪਣੇ ਵਿਚਾਰ ਕਮੈਂਟ ਵੀ ਜ਼ਰੂਰ ਦਿਓ। ਦੱਸਦੇ ਨੇ ਕਿ ਜਦੋਂ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੋਟਾਂ ਪੈਂਦੀਆਂ ਨੇ, ਭਾਵੇਂ ਵਿਧਾਨ ਸਭਾ ਦੀਆਂ ਨੇ, ਲੋਕ ਸਭਾ ਦੀਆਂ ਨੇ ਜਾਂ ਪਿੰਡਾਂ ਦੇ ਸਰਪੰਚਾਂ ਨੂੰ ਲੈ ਕੇ ਪੈਂਦੀਆਂ ਨੇ, ਤਾਂ ਇਹ ਜ਼ਰੂਰ ਕੰਮ ਕਰ ਲਿਆ ਕਰੋ, ਜਿਹਦੇ ਨਾਲ ਕਿ ਪਿੰਡਾਂ ਦੇ ਵਿੱਚ ਲੜਾਈ ਝਗੜੇ ਵੀ ਘੱਟ ਹੋਣਗੇ, ਨਾਲ ਪਾਰਟੀ ਬਾਜ਼ੀਆਂ ਨਹੀਂ ਬਣਨਗੀਆਂ ਤੇ ਨਾਲ ਦੀ ਨਾਲ ਪਿਆਰ ਵੀ ਆਪਦੇ ਵਿੱਚ ਪਿੰਡਾਂ ਦੇ ਵਿੱਚ ਰਹੇਗਾ, ਸ਼ਹਿਰਾਂ ਦੇ ਵਿੱਚ ਰਹੇਗਾ। ਮੈਂ ਗੱਲ ਕਰ ਰਿਹਾ ਕਿ ਪਿੰਡਾਂ ਦੇ ਵਿੱਚ ਜੋ ਸ਼ਹਿਰਾਂ ਦੇ ਵਿੱਚ ਬੂਥ ਲੱਗਦੇ ਨੇ, ਵੱਖ-ਵੱਖ ਪਾਰਟੀਆਂ ਦੇ ਝੰਡੇ ਲਗਾਉਂਦੇ ਨੇ, ਪ੍ਰਚਾਰ ਕਰਦੇ ਨੇ ਕਿ ਸਾਡੀ ਪਾਰਟੀ ਨੂੰ ਵੋਟ ਪਾਇਓ, ਪਰਚੀ ਕੱਟੀ ਜਾਂਦੀ ਹੈ, ਫਿਰ ਉਹ ਬੰਦੇ ਨੂੰ ਭੁਲੇਖਾ ਪੈ ਜਾਂਦਾ ਕਿ ਪਤਾ ਨਹੀਂ ਇਹ ਉਸ ਪਾਰਟੀ ਨੂੰ ਵੋਟ ਪਾਉਣ ਜਾ ਰਿਹਾ ਹੈ। ਤਾਂ ਇਸ ਦੇ ਨਾਲ ਕਿਤੇ ਨਾ ਕੰਟਰੋਵਰਸੀ ਬਣਦੀ ਹੈ, ਲੜਾਈਆਂ ਝਗੜੇ ਪਿੰਡਾਂ ਦੇ ਵਿੱਚ ਹੁੰਦੇ ਨੇ, ਕਾਫੀ ਵਾਰ ਸਿਰ ਪੜਾਈ ਵੀ ਹੋਏ ਨੇ, ਕਾਫੀ ਸਿਰ ਪਾਟੇ ਨੇ, ਕਈ ਵਾਰ ਕਾਫੀ ਲੜਾਈ ਜਿਹੜੀ ਕਾਫੀ ਪੀੜ੍ਹੀ ਦਰ ਪੀੜ੍ਹੀ ਤੱਕ ਚਲੇ ਜਾਂਦੀ ਹੈ। ਸਿਆਸੀ ਪਾਰਟੀਆਂ ਆਪਣੇ ਆਪਣੇ ਲੀਡਰ ਨੂੰ ਜਿਤਾ ਕੇ ਆਪਣੇ ਘਰ ਚਲੇ ਜਾਂਦੇ ਨੇ, ਪਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਆਪਸੀ ਲੜਦੇ ਰਹਿੰਦੇ ਨੇ। ਤਾਂ ਇਸੇ ਨੂੰ ਲੈ ਕੇ 1 ਜੂਨ ਨੂੰ ਜ਼ਰੂਰੀ ਕੰਮ ਇਹ ਕਰ ਲਿਓ ਕਿ ਸਾਰੀ ਪਾਰਟੀਆਂ ਦਾ ਇਕੱਠਾ ਬੂਥ ਇੱਕ ਜਗ੍ਹਾ ਲਗਾ ਲਓ। ਇੱਕ ਬੂਥ ਲੱਗਣ ਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਰਹੇਗੀ, ਇੱਕ ਆਪਸੀ ਪਿਆਰ ਰਹੇਗਾ ਤੇ ਨਾਲ ਦੀ ਨਾਲ ਜਿਹੜੇ ਵੋਟਰ ਨੇ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਹੈ ਕਿ ਕਿਸ ਪਾਰਟੀ ਨੂੰ ਵੋਟ ਪਾਣੀ ਹੈ। ਕਿਸੇ ਨੂੰ ਵੀ ਆਪਾਂ ਵੋਟ ਪਾਉਣ ਵਾਸਤੇ ਗੁੰਮਰਾਹ ਨਾ ਕਰੀਏ। ਵੋਟ ਹਰ ਬੰਦੇ ਦਾ ਹੱਕ ਹੈ। ਦੂਜੇ ਪਾਸੇ ਹੁਣ ਕਈ ਮਹੀਨਿਆਂ ਤੋਂ ਪ੍ਰਚਾਰ ਬਹੁਤ ਹੋ ਗਿਆ, ਪਿੰਡਾਂ ਦੇ ਵਿੱਚ ਹਰ ਬੰਦੇ ਨੂੰ ਸਮਝਾ ਦਿੱਤਾ ਕਿ ਇਸ ਪਾਰਟੀ ਨੇ ਕੀ ਕੰਮ ਕੀਤਾ, ਆਪਣਾ ਆਪਣਾ ਪਾਰਟੀ ਦਾ ਹਰ ਪਾਰਟੀ ਨੇ ਪ੍ਰਚਾਰ ਕਰ ਲਿਆ। ਪਰ ਹੁਣ ਪਿੰਡਾਂ ਦੇ ਵਿੱਚ ਬੂਥ ਨੂੰ ਲੈ ਕੇ ਹਰ ਪਿੰਡ ਦੇ ਵਿੱਚ ਸਹਿਮਤੀ ਬਣਾ ਲਓ। ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਇਸ ਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਭਾਈਚਾਰਕ ਸਾਂਝ ਹੈ, ਇਹ ਮੈਂ ਜਿਹੜੀ ਪਹਿਲੀ ਗੱਲ ਦੱਸਤੀ ਹੈ, ਤੇ ਨਾਲ ਦੀ ਨਾਲ ਹੋ ਸਕੇ ਜਿਹੜੇ ਚਾਰ ਬੂਥ ਲਾਣੇ ਸੀ ਉਹਨਾਂ ਜਗ੍ਹਾ ਇੱਕ ਬੂਥ ਲੱਗਣਾ ਹੈ, ਉਹ ਤਿੰਨ ਬੂਥਾਂ ਦਾ ਜਿਹੜਾ ਖਰਚਾ ਹੈ ਉਸ ਦੇ ਨਾਲ ਪੀਣ ਵਾਲੇ ਪਾਣੀ ਦੀ ਛਬੀਲ ਵੋਟਰਾਂ ਵਾਸਤੇ ਜਾਂ ਫਿਰ ਲੰਗਰ ਦਾ ਇੰਤਜ਼ਾਮ ਕਰ ਦਿੱਤਾ ਜਾਵੇ, ਚਾਹ ਪਾਣੀ ਦਾ ਇੰਤਜ਼ਾਮ ਕਰ ਦਿੱਤਾ ਜਾਵੇ ਕਿ ਜਿਹੜਾ ਵੋਟਰ ਕੋਈ ਵੋਟ ਪਾ ਕੇ ਆਉਂਦਾ ਹੈ, ਉਸ ਨੂੰ ਆਉਂਦੇ ਸਾਰ ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ, ਉਸ ਨੂੰ ਜਲ ਪਾਣੀ ਛਕਾਇਆ ਜਾਵੇ, ਕਿਉਂਕਿ ਲੱਖਾਂ ਰੁਪਈਆ ਕੀ ਕਰੋੜਾਂ ਰੁਪਏ ਕੀਮਤ ਜਿਹੜੀ ਵੋਟ ਦੀ ਵੀ ਨਹੀਂ ਹੋ ਸਕਦੀ, ਕਿਉਂਕਿ ਅਣਗਿਣਤ ਪੈਸੇ ਦੀ ਗੱਲ ਕਰ ਸਕਦੇ ਆ ਕਿ ਅਣਗਿਣਤ ਪੈਸਾ ਜਿਹੜਾ ਇਸ ਵੋਟ ਦੀ ਕੀਮਤ ਹੁੰਦੀ ਹੈ, ਜਿਸ ਦੀ ਇੱਕ ਬੰਦਾ ਆਪਣੇ ਇਨਸਾਨੀਅਤ ਤੌਰ ਤੇ ਤੇ ਬੰਦਾ ਆਪਣੀ ਜ਼ਮੀਰ ਜਾਗ ਕੇ ਵੋਟ ਪਾਉਂਦਾ ਹੈ, ਪਰ ਉਸ ਵੋਟ ਦਾ ਮਾਣ ਸਤਿਕਾਰ ਜ਼ਰੂਰ ਹੋਣਾ ਚਾਹੀਦਾ ਕਿ ਪਿੰਡਾਂ ਦੇ ਵਿੱਚ ਲੜਾਈ ਝਗੜੇ ਨਾ ਹੋਣ, ਸ਼ਹਿਰਾਂ ਦੇ ਵਿੱਚ ਨਾ ਹੋਣ। ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਝਾੜੂ ਵਾਲਿਆਂ ਤੋਂ ਉੱਪਰ ਉੱਠ ਕੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਪਿੰਡਾਂ ਦੇ ਵਿੱਚ ਸਾਰੀ ਪਾਰਟੀਆਂ ਦੇ ਝੰਡੇ ਲਾ ਕੇ ਇੱਕ ਬੂਥ ਦੇ ਉੱਤੇ ਲਾ ਦਿਓ ਤੇ ਇੱਕ ਬੂਥ ਦੇ ਉੱਤੇ ਹੀ ਪਰਚੀਆਂ ਕੱਟੀਆਂ ਜਾਣ, ਇੱਕ ਬੂਥ ਦੇ ਉੱਤੇ ਹੀ ਸਾਰੇ ਸਿਆਸੀ ਪਾਰਟੀਆਂ ਦੇ ਲੀਡਰ ਜਦੋਂ ਆਉਣ ਤਾਂ ਉਹਨਾਂ ਨੂੰ ਮਿਲ ਕੇ ਚਾਹ ਪਾਣੀ ਜਾਂ ਫਿਰ ਕੋਈ ਸਤਿਕਾਰ ਕਰਨਾ ਹੈ, ਉਸ ਜਗ੍ਹਾ ਉੱਤੇ ਹਰ ਪਾਰਟੀ ਦੇ ਲੀਡਰ ਦਾ ਸਤਿਕਾਰ ਕਰੋ, ਕਿਉਂਕਿ ਅਲੱਗ-ਅਲੱਗ ਬੂਥਾਂ ਦੇ ਉੱਤੇ ਉਹਨੇ ਘੁੰਮਣਾ ਹੁੰਦਾ ਹੈ। ਤਾਂ ਇਹ ਬਹੁਤ ਵੱਡਾ ਮੈਸੇਜ ਦੇਣ ਜਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਲੜਾਈਆਂ ਝਗੜੇ ਵੀ ਨਹੀਂ ਹੋਣਗੇ। ਤੇ ਇਹ ਵੀ ਦੱਸ ਦਿੰਦੇ ਹਾਂ ਕਿ ਲੀਡਰ ਆਪਸ ਦੇ ਵਿੱਚ ਇਕੱਠੇ ਹੁੰਦੇ ਨੇ। ਜ਼ਿਆਦਾਤਰ ਤੁਸੀਂ ਦੇਖਿਆ ਹੀ ਹੋਣਾ, ਇਹ ਸਾਡੀ ਕਹਿਣ ਦੀ ਗੱਲ ਨਹੀਂ, ਤੁਸੀਂ ਵਿਆਹਾਂ ਕਾਰਜਾਂ ਚਲੇ ਜਾਓ, ਉੱਥੇ ਵੀ ਆਪਸ ਦੇ ਵਿੱਚ ਇੱਕ ਮੇਜ਼ ਤੇ ਬੈਠੇ ਦਿਖਣਗੇ। ਤੇ ਨਾਲ ਦੀ ਨਾਲ ਤੁਸੀਂ ਵਿਧਾਨ ਸਭਾ ਜਾਂ ਫਿਰ ਗੱਲ ਕਰੀਏ ਪਾਰਲੀਮੈਂਟ ਚਲੇ ਜਾਓ, ਉੱਥੇ ਵੀ ਜਦੋਂ ਕੰਟੀਨ ਦੇ ਵਿੱਚ ਜਾਣਾ, ਉੱਥੇ ਵੀ ਚਾਹ ਪਾਣੀ ਇਕੱਠੀ ਹੋਣੀ ਇਹਨਾਂ ਦੀ, ਆਪਸੀ ਗੱਲਬਾਤ ਵੀ ਹੁੰਦੀ ਹੈ। ਤੇ ਨਾਲ ਦੀ ਨਾਲ ਇਹ ਵੀ ਦੱਸਦੇ ਨੇ ਕਿ ਰਿਸ਼ਤੇ ਨਾਤੇ ਵੀ ਇਹਨਾਂ ਦੇ ਆਪਸ ਦੇ ਵਿੱਚ ਹੁੰਦੇ ਨੇ, ਰਿਸ਼ਤੇਦਾਰੀਆਂ ਬਹੁਤ ਹੁੰਦੀਆਂ ਨੇ। ਤਾਂ ਜਦੋਂ ਇਹ ਇਕੱਠੇ ਹੁੰਦੇ ਨੇ ਤਾਂ ਪਿੰਡਾਂ ਦੇ ਲੋਕ ਕਿਉਂ ਨਹੀਂ ਭਾਈਚਾਰਕ ਸਾਂਝ ਬਣਾ ਕੇ ਰੱਖ ਸਕਦੇ? ਤਾਂ ਇਸ ਨੂੰ ਲੈ ਕੇ ਅਪੀਲ ਹੈ ਕਿ 1 ਜੂਨ ਨੂੰ ਇਹ ਖਾਸ ਕੰਮ ਹੈ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਰਟੀਬਾਜ਼ੀ ਨਾ ਬਣੇ, ਲੜਾਈ ਝਗੜੇ ਨਾ ਹੋਣ, ਬੂਥ ਇੱਕ ਲਗਾਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਮੈਸੇਜ ਆਵੇ ਕਿ ਪੰਜਾਬ ਤੋਂ ਕਿ ਹਾਂ, ਭਾਈਚਾਰਕ ਸਾਂਝ ਬਣਾ ਕੇ ਇੱਕ ਬੂਥ ਲਗਾ ਕੇ ਇਹ ਵੋਟਾਂ ਸ਼ਾਂਤੀਪੂਰਵਕ ਪਈਆਂ ਨੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰਕੇ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।